ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਜੰਟ ਸਿੰਘ ਤੇ ਤੁਸੀਂ ਦੇਖ ਰਹੇ ਹੋ HYPENOW, ਜਿਸ ਵਿੱਚ ਅਸੀਂ ਪੰਜਾਬ ਦੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਦੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਵਿੱਚ ਇੱਕ ਖਬਰ ਹਰ ਇੱਕ ਪੰਜਾਬੀ ਦਾ ਦਿਲ ਦਹਿਲਾ ਕੇ ਰੱਖ ਦੇਵੇਗੀ। ਕਿਤੇ ਸਰਦੀ ਨੇ ਸਕੂਲ ਬੰਦ ਕਰਵਾਏ, ਕਿਤੇ Nabha Jail ਤੋਂ ਵੱਡੀ ਖਤਰੇ ਵਾਲੀ ਖਬਰ ਤੇ ਕਿਤੇ ਪੰਜਾਬ ਦੇ ਨੌਜਵਾਨਾਂ ਲਈ 17,000 ਨੌਕਰੀਆਂ ਦਾ ਵੱਡਾ ਐਲਾਨ। Nabha Jail ਤੋਂ ਆ ਰਹੀ ਇਹ ਖਬਰ ਸਿਆਸਤ ਨੂੰ ਹਿਲਾ ਸਕਦੀ ਹੈ। Nabha Jail ਨੂੰ ਬੰਦ ਅਕਾਲੀ ਆਗੂ ਬਿਕਰਮਜੀਤ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਵੱਡਾ ਖਤਰਾ ਦੱਸਿਆ ਜਾ ਰਿਹਾ ਹੈ। ਜੇਲ੍ਹ ਪ੍ਰਸ਼ਾਸਨ ਅਲਰਟ ਤੇ ਹੈ। ਸਿਆਸੀ ਹਲਕਿਆਂ 'ਚ ਹਲਚਲ ਤੇਜ਼ ਹੋ ਰਹੀ ਹੈ। ਸਵਾਲ ਇਹ ਹੈ, ਇਹ ਖਤਰਾ ਕਿੰਨਾ ਕੁ ਗੰਭੀਰ ਹੈ? ਪੰਜਾਬ 'ਚ ਠੰਡ ਨੇ ਤੋੜੇ ਰਿਕਾਰਡ। ਪੰਜਾਬ ਦੇ ਕਈ ਇਲਾਕਿਆਂ 'ਚ ਤਾਪਮਾਨ ਜ਼ੀਰੋ ਦੇ ਨੇੜੇ ਪਹੁੰਚ ਗਿਆ ਹੈ। ਘਣਾ ਕੋਹਰਾ, ਦਿੱਖ ਸਿਰਫ ਕੁਝ ਮੀਟਰ ਤੱਕ। ਹਾਈਵੇ ਤੇ ਹਾਦਸਿਆਂ ਦਾ ਖਤਰਾ ਵੱਧ ਗਿਆ ਹੈ। ਅਗਲੀ ਖਬਰ, ਕੀ ਪੰਜਾਬ ਦੇ ਸਕੂਲ ਹੋਰ ਬੰਦ ਰਹਿਣਗੇ? ਸੋਸ਼ਲ ਮੀਡੀਆ ਤੇ ਸਕੂਲ ਛੁੱਟੀਆਂ ਵਧਾਉਣ ਦੀਆਂ ਅਫਵਾਹਾਂ ਤੇਜ਼ ਹਨ। ਮਾਪੇ ਅਤੇ ਬੱਚੇ ਦੋਵੇਂ ਉਡੀਕ 'ਚ ਹਨ, ਪਰ ਸਰਕਾਰ ਵੱਲੋਂ ਹਾਲੇ ਅਧਿਕਾਰਿਕ ਐਲਾਨ ਦੀ ਉਡੀਕ ਹੈ। ਅਗਲੀ ਖਬਰ, ਹਜ਼ਾਰਾਂ ਨੌਜਵਾਨਾਂ ਦੀ ਕਿਸਮਤ ਦਾ ਫੈਸਲਾ। PPSC PCS prelims ਦਾ ਨਤੀਜਾ ਜਾਰੀ ਹੋ ਰਿਹਾ ਹੈ। ਕਈ ਘਰਾਂ 'ਚ ਖੁਸ਼ੀਆਂ ਤੇ ਕਈਆਂ ਲਈ ਇਹ ਨਵੀਂ ਸ਼ੁਰੂਆਤ ਦਾ ਸਮਾਂ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਨੌਜਵਾਨਾਂ ਲਈ ਸਾਲ ਦੀ ਸਭ ਤੋਂ ਵੱਡੀ ਖਬਰ। ਪੰਜਾਬ ਸਰਕਾਰ ਵੱਲੋਂ 17,000 ਤੋਂ ਵੱਧ ਨੌਕਰੀਆਂ ਦੇਣ ਦੀ ਤਿਆਰੀ। ਇਸ 'ਚੋਂ 10,000 ਭਰਤੀ ਸਿਰਫ ਪੁਲਿਸ 'ਚ ਹੋਣਗੀਆਂ। ਨੌਜਵਾਨਾਂ 'ਚ ਉਮੀਦ ਦੀ ਨਵੀਂ ਲਹਿਰ। ਅਗਲੀ ਖਬਰ, ਨਸ਼ਿਆਂ ਖਿਲਾਫ ਮੁਹਿੰਮ, ਨਸ਼ਿਆਂ ਤੇ ਵੱਡਾ ਵਾਰ। ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕਰਦਿਆਂ 100 ਤੋਂ ਵੱਧ ਤਸਕਰ ਗ੍ਰਿਫਤਾਰ ਕਰ ਲਏ ਹਨ। ਪੁਲਿਸ ਦਾ ਕਹਿਣਾ ਹੈ, ਇਹ ਮੁਹਿੰਮ ਨਹੀਂ ਰੁਕੇਗੀ। ਆਓ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। AI ਨਾਲ ਬਣੀ ਤਸਵੀਰ ਬਣ ਸਕਦੀ ਹੈ ਜੁਰਮ। ਸ਼੍ਰੀ ਹਰਿਮੰਦਰ ਸਾਹਿਬ ਦੀਆਂ ਗਲਤ AI ਤਸਵੀਰਾਂ ਤੇ SGPC ਨੇ ਸਖਤ ਨੋਟਿਸ ਲਿਆ ਹੈ। ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸੀਐਮ ਮਾਨ ਨੇ ਜਲੰਧਰ 'ਚ ਕੀ ਕਿਹਾ? ਮੁੱਖ ਮੰਤਰੀ ਭਗਵੰਤ ਮਾਨ ਦਾ ਜਲੰਧਰ ਦੌਰਾ, ਵਿਕਾਸ, ਰੋਜ਼ਗਾਰ ਅਤੇ ਸੁਰੱਖਿਆ ਤੇ ਵੱਡੇ ਬਿਆਨ। ਮਹਿੰਗਾਈ ਤੇ ਲੋਕਾਂ ਦੀ ਨਾਰਾਜ਼ਗੀ, ਕਿਸਾਨਾਂ ਦੀ ਮੌਸਮ ਨੂੰ ਲੈ ਕੇ ਚਿੰਤਾ, ਸੜਕ ਹਾਦਸਿਆਂ 'ਚ ਵਾਧਾ, ਸਿਹਤ ਸਹੂਲਤਾਂ ਤੇ ਸਰਕਾਰੀ ਦਾਅਵੇ, ਪੰਜਾਬ 'ਚ ਡਿਜੀਟਲ ਯੂਨੀਵਰਸਿਟੀ ਨੀਤੀ, ਨਗਰ ਨਿਗਮ ਚੋਣਾਂ ਤੇ ਸਿਆਸਤ, ਯੁਵਾ 'ਚ ਵਧਦੀ ਬੇਰੁਜ਼ਗਾਰੀ, ਪੰਜਾਬ ਪੁਲਿਸ ਦੀ ਸੁਰੱਖਿਆ ਤਿਆਰੀ। ਤੁਹਾਨੂੰ ਕਿਹੜੀ ਖਬਰ ਸਭ ਤੋਂ ਵਧੀਆ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ HYPENOW channel ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।